ਉਹ ਨਹੀਂ ਮਿਲਣੇ, ਨਹੀਂ ਮਿਲਣੇ, ਨਹੀਂ ਮਿਲਣੇ। ਉਹ ਸੱਚੀ 100-100 ਰੁਪਏ ਸੂਟ ਨਹੀਂ ਮਿਲਣੇ, 100-100 ਰੁਪਏ ਸੂਟ ਨਹੀਂ ਮਿਲਣੇ। ਬਾਜ਼ਾਰ 'ਚ 5-500 ਦਾ ਇੱਕ, 5-500 ਦਾ ਇੱਕ। ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਕਾਦੀਆਂ 'ਚ ਆ ਜਾਓ, ਕਾਦੀਆਂ 'ਚ ਆ ਜਾਓ। ਜਿਹੜਾ ਬਾਜ਼ਾਰ 'ਚ 500 ਦਾ ਇੱਕ, 100 ਰੁਪਏ ਦਾ ਸੂਟ ਮਿਲਣੇ 4 ਦਿਨ, 4 ਦਿਨ ਬਹੁਤ ਵੱਡੀ ਸੇਲ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 22 ਜੂਨ ਤੱਕ ਆ ਜਾਓ, 100-100 ਰੁਪਏ ਦਾ ਸੂਟ ਲੈ ਜਾਓ।
ਉਹ 200 ਰੁਪਏ ਦੇ ਰੈਡੀਮੇਡ ਸੂਟ ਲੈ ਜਾਓ, ਸੀਤੇ ਸਾਏ 200 ਰੁਪਏ ਦੇ।
1000 ਵਾਲਾ ਕੱਢਿਆ ਕਢਾਇਆ ਨਾਲਾ ਕੱਟ ਰੈਡੀਮੇਡ ਸੂਟ ਲੈ ਜਾਓ 250 ਦਾ।
ਚੱਕੋ ਜੀ ਆਲ ਓਵਰ ਸੂਟ, ਉਹ ਪਿਓਰ ਦਾ ਦੁਪੱਟਾ ਲਾ ਕੇ ਬਾਜ਼ਾਰ 'ਚ 600 ਰੁਪਏ ਦਾ, ਇੱਥੇ 600 ਦੇ ਤਿੰਨ।
ਜਿਹੜੇ ਬਾਜ਼ਾਰ 'ਚ 2-200 ਰੁਪਏ ਦੇ ਦੁਪੱਟੇ ਲੈਂਦੇ ਹੋ, ਮਾਤੂ ਸ਼੍ਰੀ ਦਸਤਾਰ ਨੇ ਕਰਤੇ 50 ਰੁਪਏ 'ਚ। ਉਹ 50 ਰੁਪਏ ਦਾ ਦੁਪੱਟਾ, ਸਿਰਫ 50 ਰੁਪਏ 'ਚ ਦੁਪੱਟਾ ਲੈ ਜਾਓ। ਬਾਜ਼ਾਰਾਂ 'ਚ ਜਾਓਗੇ ਡਬਲ ਬੈੱਡ ਦੀ ਚਾਦਰ ਕੋਈ ਕਹਿੰਦਾ 800, ਕੋਈ ਕਹਿੰਦਾ 900, ਕੋਈ ਕਹਿੰਦਾ 1000। 1000 ਵਾਲੀ ਬੈੱਡ ਸ਼ੀਟ ਲੈ ਜਾਓ 250 ਰੁਪਏ 'ਚ, ਸਿਰਫ 250 ਰੁਪਏ 'ਚ। ਬਾਜ਼ਾਰ 'ਚ 16-1700 ਰੁਪਏ ਜਿਹੜਾ ਸੂਟ ਵਿਕਦਾ, ਇੱਥੋਂ ਤੁਹਾਨੂੰ ਅਸੀਂ ਦੇ ਦੇਣਾ ਸਿਰਫ 650 ਰੁਪਏ ਦਾ।
7-700 ਵਾਲੇ 700 ਦੇ ਦੋ, 350 ਦਾ ਸੂਟ ਕਰਤਾ ਆਲ ਓਵਰ ਕਾਟਨ ਦੁਪੱਟੇ ਨਾਲ। ਪਟਾਕਾ ਪਾਤਾ, ਪਟਾਕਾ ਪਾਤਾ, ਕਢਾਈ ਵਾਲਾ ਸੂਟ, ਉਹ ਵਿਆਹ ਸ਼ਾਦੀ ਵਾਲਾ ਸੂਟ ਬਾਜ਼ਾਰ 'ਚ 1500 ਦਾ, ਇੱਥੇ 1500 ਦੇ ਤਿੰਨ, 500 ਰੁਪਏ ਦਾ ਇੱਕ।
ਜਿਹੜਾ ਬਾਜ਼ਾਰ ਤੁਸੀਂ ਲੈਣਾ 50,000 ਰੁਪਏ ਦਾ, ਸਾਡੇ ਕੋਲੋਂ 50,000 ਵਾਲਾ ਕੱਪੜਾ 15,000 ਚ ਲੈ ਜਾਓ। 50,000 ਦਾ ਕੱਪੜਾ 15,000 ਚ। ਸੋ 2500 ਵਾਲਾ ਸੂਟ 1275 ਚ। ਜਿਹੜੇ ਫੇਸਬੁੱਕ ਤੇ ਦੇਖਦੇ ਹੋ, ਇੰਸਟਾਗ੍ਰਾਮ ਤੇ ਦੇਖਦੇ ਹੋ, ਉਹ ਗੂਗਲ ਤੇ ਦੇਖਦੇ ਹੋ, ਉਦਾਂ ਦੇ ਡਿਜ਼ਾਈਨ ਆ ਗਏ। ਬਾਜ਼ਾਰ 'ਚ 5000 ਦਾ, ਕੋਈ 5500 ਦਾ, ਕੋਈ 4500 ਦਾ, ਸਾਡੇ ਕੋਲੋਂ ਲੈ ਜਾਓ ਸਿਰਫ 2000 ਰੁਪਏ ਦਾ ਸੂਟ। ਪਰ ਸਭ ਤੋਂ ਟੌਪ ਦਾ ਸੂਟ ਆ ਬਲੈਕ ਸੂਟ। ਜਿੱਥੇ ਮਰਜ਼ੀ ਚੱਲ ਜਾਓ, ਫੋਟੋ ਖਿੱਚ ਲਓ, ਉਹ ਵੀਡੀਓ ਬਣਾ ਲਓ, ਬਾਹਾਂ ਦੇ ਕੰਮ, ਗਲੇ ਦੇ ਕੰਮ, ਘੇਰੇ ਦੇ ਕੰਮ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਬਾਜ਼ਾਰ ਦਾ ਰੇਟ 4500, ਸਾਡੇ ਕੋਲੋਂ ਲੈ ਜਾਓ ਸਿਰਫ 2200 ਰੁਪਏ।
ਫੋਟੋ ਚੈੱਕ ਕਰੋ, ਆਹ ਰੇਟ ਚੈੱਕ ਕਰੋ, 8-8000 ਵਾਲਾ ਸੂਟ ਸਿਰਫ 3000 'ਚ। ਮਜੰਟਾ ਰੰਗ, ਸਭ ਤੋਂ ਮੋਹ ਲੈਣ ਵਾਲਾ ਰੰਗ, ਬਾਜ਼ਾਰ 'ਚ 10,000 ਦਾ ਸੂਟ, ਇੱਥੇ 2500 ਰੁਪਏ ਦਾ ਸੂਟ।
ਬਾਜ਼ਾਰ ਦੇ ਵਿੱਚ 18,000, 20,000, 22,000, ਆ ਦੇਖੋ ਐਦਾਂ ਸੂਟ ਮਿਲਦੇ ਆ। ਸਾਡੇ ਕੋਲ 20-20 ਹਜ਼ਾਰ ਵਾਲੇ ਸੂਟ ਲੈ ਜਾਓ 7000, 8000, 8500, 82, 8400 ਦੇ ਵਿੱਚ ਐਦਾਂ ਦੇ ਪੀਸ ਤੁਹਾਨੂੰ ਆਪਾਂ ਉਹ ਨਹੀਂ ਮਿਲਣੇ, ਨਹੀਂ ਮਿਲਣੇ, ਨਹੀਂ ਮਿਲਣੇ।
ਦੇਖੋ।
ਉਹ ਸੱਚੀ 100-100 ਰੁਪਏ ਸੂਟ ਨਹੀਂ ਮਿਲਣੇ, 100-100 ਰੁਪਏ ਸੂਟ ਨਹੀਂ ਮਿਲਣੇ। ਬਾਜ਼ਾਰ 'ਚ 5-500 ਦਾ ਇੱਕ, 5-500 ਦਾ ਇੱਕ। ਲੈ ਜਾਓ 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ, 100 ਰੁਪਏ ਦਾ ਸੂਟ। ਕਾਦੀਆਂ 'ਚ ਆ ਜਾਓ, ਕਾਦੀਆਂ 'ਚ ਆ ਜਾਓ। ਜਿਹੜਾ ਬਾਜ਼ਾਰ 'ਚ 500 ਦਾ ਇੱਕ, 100 ਰੁਪਏ ਦਾ ਸੂਟ ਮਿਲਣੇ 4 ਦਿਨ, 4 ਦਿਨ ਬਹੁਤ ਵੱਡੀ ਸੇਲ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 22 ਜੂਨ ਤੱਕ ਆ ਜਾਓ, 100-100 ਰੁਪਏ ਦਾ ਸੂਟ ਲੈ ਜਾਓ। ਉਹਦੇ ਵਿੱਚ ਰੰਗ ਬਹੁਤ ਦੇ ਦੇਣੇ ਆ, ਡਿਜ਼ਾਈਨ ਬਹੁਤ ਦੇ ਦੇਣੇ ਆ। ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। 5-500 ਵਾਲਾ ਸੂਟ 500 ਦੇ 5 ਲੈ ਜਾਓ, 500 ਦੇ 5 ਲੈ ਜਾਓ।
ਉਹ ਸੀਤੇ ਸਤਾਏ ਵੀ ਲੈ ਜਾਓ, ਉਹ ਸੀਤੇ ਸਤਾਏ 200 ਰੁਪਏ ਦੇ ਲੈ ਜਾਓ, ਉਹ 200 ਰੁਪਏ ਦੇ ਰੈਡੀਮੇਡ ਸੂਟ ਲੈ ਜਾਓ, ਸੀਤੇ ਸਤਾਏ 200 ਰੁਪਏ ਦੇ ਭਾਜੀ।
ਦੇਖੋ ਜੀ, ਬਾਜ਼ਾਰ 'ਚ ਜਾਓ, ਕੋਈ ਕਹਿੰਦਾ 700 ਰੁਪਈਆ, ਕੋਈ ਕਹਿੰਦਾ 800 ਰੁਪਈਆ। ਉਹ ਰੈਡੀਮੇਡ ਸੂਟ, ਕਾਟਨ ਦੇ ਸੂਟ 7-700 ਵਾਲੇ ਲੈ ਜਾਓ 200 ਰੁਪਏ, 200 ਰੁਪਏ, 200 ਰੁਪਏ ਦਾ ਰੈਡੀਮੇਡ ਸੂਟ।
ਉਹ ਕਢਾਈ ਵਾਲਾ 250 ਰੁਪਏ ਦਾ, ਕਢਾਈ ਵਾਲਾ 250 ਰੁਪਏ ਦਾ, ਸੀਤਾ ਸਤਾਇਆ 250 ਰੁਪਏ ਦਾ ਭਾਜੀ, 5-500 ਰੁਪਏ ਸਮਾਈ ਹੈ। ਆ 250 ਰੁਪਏ ਦਾ ਸੀਤਾ ਸਤਾਇਆ ਪਲਾਜੋ ਸੂਟ ਲੈ ਜਾਓ।
ਆ ਦੇਖੋ ਜੀ, ਬਾਜ਼ਾਰ ਦਾ ਰੇਟ 1000 ਰੁਪਏ, 1000 ਵਾਲਾ ਕੱਢਿਆ ਕਢਾਇਆ ਨਾਲਾ ਘੱਟ ਰੈਡੀਮੇਡ ਸੂਟ ਲੈ ਜਾਓ 250 ਦਾ। ਬਾਜ਼ਾਰ 'ਚ 1000 ਦਾ ਇੱਕ, ਇੱਥੋਂ ਲੈ ਜਾਓ 1000 ਦੇ 4, 250 ਰੁਪਏ। 4 ਦਿਨ, 4 ਦਿਨ ਬਹੁਤ ਵੱਡੇ ਫਾਇਦੇ ਹੋਣੇ ਆ।
ਚੱਕੋ ਜੀ ਆਲ ਓਵਰ ਸੂਟ, ਉਹ ਪਿਓਰ ਦਾ ਦੁਪੱਟਾ ਲਾ ਕੇ ਬਾਜ਼ਾਰ 'ਚ 600 ਰੁਪਏ ਦਾ, ਇੱਥੇ 600 ਦੇ 3, 200 ਦਾ 1, 600 ਦੇ 3, 200 ਦਾ 1, 600 ਦੇ 3।
ਉਹ ਦੇਖੋ ਰੰਗ, ਦੇਖੋ ਰੰਗ, 6-600 ਵਾਲੇ ਸੂਟ ਵੀ 2-200 ਚ ਕਰਤੇ ਆ।
ਕਾਦੀਆਂ
ਉਹ ਦੁਪੱਟੇ ਵੀ ਨਾਲ ਦੇ ਰਹੇ ਆ। 600 ਵਾਲਾ ਲੈ ਜਾਓ 200 ਚ, 200 ਰੁਪਏ ਦਾ ਸੂਟ। ਨਵਾਂ ਕੰਮ ਸ਼ੁਰੂ ਕਰਨਾ ਤੁਸੀਂ, ਰੀਸੇਲਰੋਂ, ਦੁਕਾਨਦਾਰੋਂ, ਵੱਡੇ ਫਾਇਦੇ। ਉਹ ਆ ਵੀ ਚੈੱਕ ਕਰ ਲਓ, ਗਰਮੀਆਂ ਦੇ ਤੋਹਫੇ ਆ ਗਏ। ਬਾਜ਼ਾਰ 'ਚ 700 800 ਦਾ ਇੱਕ, ਇੱਥੇ ਕਰਤੇ 500 ਦੇ ਦੋ, 250 ਰੁਪਏ ਦਾ ਸੂਟ। ਦੁਪੱਟਾ ਦੇਖੋ ਖੁੱਲਾ ਡੁੱਲਾ, 250 ਰੁਪਏ ਦਾ ਲੈ ਜਾਓ। ਕਾਦੀਆਂ, ਕਾਦੀਆਂ ਚ ਆ ਜਾਓ, ਵੱਡੇ ਫਾਇਦੇ ਹੋਣੇ ਆ।
ਓਏ ਕਾਦੀਆਂ ਦੇ ਵਿੱਚ ਆ ਜਾਓ, ਉਹ ਮੇਲੇ ਲਾਤੇ। ਉਹ 250-250 ਰੁਪਏ ਦਾ ਸੂਟ, ਉਹ ਵਰਕ ਚੈੱਕ ਕਰ ਲਓ, ਉਹ ਦੁਪੱਟੇ ਚੈੱਕ ਕਰ ਲਓ, ਰੰਗ ਚੈੱਕ ਕਰ ਲਓ।
ਲਓ ਜੀ, ਮਾਝੇ ਦੀ ਧਰਤੀ ਤੇ ਕਾਦੀਆਂ ਸ਼ਹਿਰ, ਸੂਟਾਂ ਦੇ ਰੇਟਾਂ ਦੇ ਪਾ ਤੇ ਪਟਾਕੇ। 8-800 ਵਾਲਾ ਸੂਟ ਲੈ ਜਾਓ 250 ਰੁਪਏ ਦਾ, 250 ਰੁਪਏ ਦਾ। ਉਹ ਰੰਗ ਦੇਖੋ ਕਿੰਨੇ ਸੋਹਣੇ ਸੋਹਣੇ ਆ, ਰੰਗ ਵੀ ਸੋਹਣੇ ਸੋਹਣੇ, ਦੁਪੱਟੇ ਵੀ ਖੁੱਲੇ ਡੁੱਲੇ, 250-250, 250-250 ਚ ਕਰਤੇ ਆ।
ਉਹ ਚੱਕੋ ਜੀ 6-600 ਵਾਲੇ, ਉਹ 7-700 ਵਾਲੇ, 700 ਦੇ 2, 350 ਦਾ ਸੂਟ ਕਰਤਾ ਆਲ ਓਵਰ ਕਾਟਨ ਦੁਪੱਟੇ ਨਾਲ।
ਦੇਖੋ ਰੰਗ ਚੈੱਕ ਕਰ ਲਓ, ਬੜੇ ਸੋਹਣੇ ਸੋਹਣੇ ਗਰਮੀਆਂ ਵਾਲੇ ਰੰਗ। ਬਾਜ਼ਾਰ 'ਚ 800 ਦਾ ਇੱਕ, ਇੱਥੇ ਦੇਵਾਂਗੇ 700 ਦੇ ਦੋ, 350।
ਪਟਾਕਾ ਪਾਤਾ, ਪਟਾਕਾ ਪਾਤਾ। ਕਢਾਈ ਵਾਲਾ ਸੂਟ, ਉਹ ਵਿਆਹ ਸ਼ਾਦੀ ਵਾਲਾ ਸੂਟ ਬਾਜ਼ਾਰ 'ਚ 1500 ਦਾ, ਇੱਥੇ 1500 ਦੇ 3, 500 ਰੁਪਏ ਦਾ ਇੱਕ।
ਆ ਦੇਖੋ ਜੀ, 15-1500 ਵਾਲੇ ਸੂਟ ਲੈ ਜਾਓ 500 ਰੁਪਏ ਚ, ਮਤਲਬ 1500 ਦੇ ਤਿੰਨ ਕਰਤੇ। ਰੰਗ ਇਹ 'ਚ ਵੀ ਬਹੁਤ ਆ, ਡਿਜ਼ਾਈਨ ਇਹਦੇ ਵਿੱਚ ਵੀ ਬਹੁਤ ਆ, ਲੈ ਜਾਓ 500 ਰੁਪਏ ਚ। ਉਹ ਬੁਟੀਕ ਵਾਲਾ ਸੂਟ ਆ ਗਿਆ, ਫੋਟੋ ਵਾਲਾ ਸੂਟ ਆ ਗਿਆ, ਮਾਡਲ ਵਾਲਾ ਸੂਟ ਆ ਗਿਆ। ਬਾਜ਼ਾਰ 'ਚ 16-1700 ਰੁਪਏ ਜਿਹੜਾ ਸੂਟ ਵਿਕਦਾ, ਇੱਥੋਂ ਤੁਹਾਨੂੰ ਅਸੀਂ ਦੇ ਦੇਣਾ ਸਿਰਫ 650 ਰੁਪਏ ਦਾ, ਦੁਪੱਟੇ ਨਾਲ, ਕਢਾਈਆਂ ਕੱਢੇ ਪਹੁੰਚੇ। ਆਹ ਸ਼ਰਟ ਚੈੱਕ ਕਰ ਲਓ, 16-1700 ਵਾਲਾ ਸੂਟ ਵੀ 650 ਰੁਪਏ ਚ ਕਰਤਾ।
ਉਹ ਦਿਨ ਚਾਰ, ਦਿਨ ਚਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ ਤੇ ਸ਼ਨੀਵਾਰ, 4 ਦਿਨ ਦਾ ਮੇਲਾ।
ਆ ਵੀ ਚੈੱਕ ਕਰ ਲਓ ਜੀ, ਰੰਗ ਵੀ ਸੋਹਣੇ ਸੋਹਣੇ, ਕੋਈ 500, ਕੋਈ 600, ਕੋਈ 700। ਆਹ ਦੇਖੋ, ਬਾਜ਼ਾਰ ਦਾ ਰੇਟ 2000 ਰੁਪਈਆ, 2-2000 ਰੁਪਏ ਦਾ ਸੂਟ ਵਿਕਦਾ, ਅਸੀਂ ਦਵਾਂਗੇ 750 ਦਾ। 750 ਰੁਪਏ ਦੇ ਸੂਟਾਂ 'ਚ ਡਿਜ਼ਾਈਨ ਚੈੱਕ ਕਰ ਲਓ, ਕੋਈ ਇਹਦਾ 2000 2200 ਨਹੀਂ ਲੈਣਾ, 750 'ਚ। ਗਰਮੀਆਂ ਵਾਲੇ ਸੂਟਾਂ ਦੇ ਰੇਟਾਂ ਦੇ ਪਟਾਕੇ ਪਾਤੇ ਆ। ਕੱਪੜਾ ਵੀ ਮਲਾਈ ਵਰਗਾ, ਮਲਮਲ ਵਰਗਾ ਕੱਪੜਾ। ਛੇਤੀ ਆ ਜਾਓ, ਇਸ ਵੇਲੇ ਸਭ ਤੋਂ ਵੱਡੀ ਸੇਲ, ਸਮਰ ਸੇਲ ਲਾਤੀ ਆ। ਆ ਚੈੱਕ ਕਰ ਲਓ, ਕੋਈ ਝੂਠ ਨਹੀਂ ਬੋਲਦੇ, ਕੋਈ ਗੱਲਾਂ ਕੋਲੋਂ ਨਹੀਂ ਲਾਉਂਦੇ। ਆ ਬੁਟੀਕਾਂ ਵਾਲੇ ਪੀਸ ਸੋਲੋ ਸੋਲੋ, ਜਿਹੜੇ 2-2000 ਰੁਪਏ ਦੇ ਬਾਜ਼ਾਰ 'ਚ ਗਲਿਆਂ ਤੇ ਵੀ ਕੰਮ ਕੀਤਾ, ਉਹ 2000 ਵਾਲਾ ਸੂਟ ਵੀ 850 ਰੁਪਏ 'ਚ ਕਰਤਾ। ਓਏ ਆਹ ਦੇਖੋ, ਕਲਰ ਚੈੱਕ ਕਰ ਲਓ, ਸੂਟ ਤਾਂ ਮਾਰਦੇ ਆ ਚਮਕਾਰੇ, ਚਮਕਾਰੇ ਪੈਂਦੇ ਆ ਪੂਰੇ। ਰੇਟ ਇਹਦਾ ਵੀ 850। ਹੁਣ ਆਹ ਚੈੱਕ ਕਰ ਲਓ, ਜੇ ਕਿਤੇ ਪਤਾ ਕਰੂੰਗੇ ਤਾਂ ਕਹਿਣਾ 2000 ਰੁਪਈਆ। ਆ ਵੀ ਲੈ ਜਾਓ 850। ਬਾਈ ਜੀ ਕਮਾਲ ਕਰਤੀ, ਸਾਰਾ ਪੰਜਾਬ ਅਸੀਂ ਘੁੰਮੀਦਾ, ਦੁਕਾਨਾਂ ਤੇ ਜਾਈਦਾ, ਵੱਖ-ਵੱਖ ਸ਼ਹਿਰਾਂ 'ਚ ਜਾਈਦਾ, ਆ ਕਿਤੇ ਵੀ 850 ਦਾ ਸੂਟ ਨਹੀਂ। ਕੋਈ 2000 ਦਾ ਦਿੰਦਾ, ਕੋਈ 2200 ਦਾ, ਕੋਈ 2500 ਦਾ। ਉਹ ਤੁਸੀਂ ਟਰੱਕ ਲੁੱਟਿਆ ਆ, ਕੋਈ ਰੇਲ ਗੱਡੀ ਲੁੱਟੀ ਆ, ਇੰਨਾ ਸਸਤਾ ਦਿੰਨੇ ਕਿੱਦਾਂ ਤੁਸੀਂ?
ਦੇਖੋ ਜੀ, ਨਾ ਤਾਂ ਟਰੱਕ ਲੁੱਟਿਆ, ਨਾ ਰੇਲ ਗੱਡੀ ਲੱਗੀ ਆ। ਇੱਥੇ ਸਿਰਫ ਰੇਟ ਘੱਟ ਲਾਈਦੇ ਆ, ਮਾਰਜਨ ਜਾਇਜ਼ ਰੱਖੀਦੇ ਆ, ਆ ਲੋਕਾਂ ਦੇ ਫਾਇਦਾ ਕਰੀਦੇ ਆ। 25-2500 ਵਾਲੇ ਸੂਟ 1275 ਦੇ। ਆਹ ਚੈੱਕ ਕਰੋ ਡਿਜ਼ਾਈਨ, ਆਹ ਕਾਟਨ ਦੇ ਡਿਜ਼ਾਈਨ। ਭਾਜੀ ਇਹ ਕਾਦੀਆਂ ਵਾ, ਟਾਂਡਾ, ਦਸੂਆ, ਮੁਕੇਰੀਆਂ ਭੁੱਲ ਜਾਓਗੇ, ਗੁਰਦਾਸਪੁਰ ਭੁੱਲ ਜਾਓਗੇ, ਕਾਦੀਆਂ ਚੇਤੇ ਰਹਿਣਾ, ਕਾਦੀਆਂ।
ਆ ਦੇਖੋ ਜੀ, ਜਿਹੜੇ ਬਾਜ਼ਾਰ 'ਚ 2-200 ਰੁਪਏ ਦੇ ਦੁਪੱਟੇ ਲੈਂਦੇ ਹੋ, ਮਾਤੂ ਸ਼੍ਰੀ ਦਸਤਾਰ ਨੇ ਕਰਤੇ 50 ਰੁਪਏ 'ਚ। ਉਹ 50 ਰੁਪਏ ਦਾ ਦੁਪੱਟਾ, ਸਿਰਫ 50 ਰੁਪਏ 'ਚ ਦੁਪੱਟਾ ਲੈ ਜਾਓ।
ਡਿਜ਼ਾਈਨ ਬਹੁਤ ਲੈ ਜਾਓ, ਉਹ ਰੰਗ ਜਿੰਨੇ ਮਰਜ਼ੀ ਲੈ ਲਓ। 50 ਰੁਪਏ ਦਾ ਦੁਪੱਟਾ ਕਾਦੀਆਂ ਦੇ ਵਿੱਚ ਮਿਲਣਾ, ਸਿਰਫ ਕਾਦੀਆਂ ਦੇ।
ਦੇਖੋ, ਬਾਜ਼ਾਰਾਂ 'ਚ ਜਾਓਗੇ, ਡਬਲ ਬੈੱਡ ਦੀ ਚਾਦਰ ਕੋਈ ਕਹਿੰਦਾ 800, ਕੋਈ ਕਹਿੰਦਾ 900, ਕੋਈ ਕਹਿੰਦਾ 1000। 1000 ਵਾਲੀ ਬੈੱਡ ਸ਼ੀਟ ਲੈ ਜਾਓ 250 ਰੁਪਏ 'ਚ, ਸਿਰਫ 250 ਰੁਪਏ 'ਚ। ਸਿਰਹਾਣੇ ਕਵਰ ਨਾਲ ਦੇਵਾਂਗੇ, 250-250 'ਚ ਲੈ ਜਾਓ ਬੈੱਡ ਸ਼ੀਟਾਂ।
ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਜਾਓ, 250-250 ਚ, 250-250 ਚ ਲੈ ਜਾਓ।
ਚੈੱਕ ਕਰ ਲਓ, ਪਹਿਲਾਂ ਤਾਂ ਚੈੱਕ ਕਰ ਲਓ ਦੁਪੱਟੇ, ਦੁਪੱਟਿਆਂ ਦੇ ਉੱਤੇ ਕਿੰਨੇ ਸੋਹਣੇ ਕੰਮ। ਫਿਰ ਸੂਟ ਚੈੱਕ ਕਰ ਲਓ, 2500 ਵਾਲਾ ਸੂਟ 1275 ਚ। ਆਹ ਸਾਈਜ਼ ਦਾ ਕੱਪੜਾ, ਉਹ ਦਾਜ ਦਾ ਕੱਪੜਾ ਲੈਣਾ, ਦੇਣ ਲੈਣ ਲਈ ਕੱਪੜਾ ਲੈਣਾ, ਜਿਹੜਾ ਬਾਜ਼ਾਰ ਤੁਸੀਂ ਲੈਣਾ 50,000 ਰੁਪਏ ਦਾ, ਸਾਡੇ ਕੋਲੋਂ 50,000 ਵਾਲਾ ਕੱਪੜਾ 15,000 ਚ ਲੈ ਜਾਓ। 50,000 ਦਾ ਕੱਪੜਾ 15,000 ਚ, 70-70% ਤੱਕ ਦੀ ਸੇਲ, 70% ਤੱਕ ਬਾਜ਼ਾਰ ਨਾਲੋਂ ਸਸਤਾ ਕੱਪੜਾ।
ਚੱਕੋ ਜੀ, ਉਹ ਦਾਜਵਰੀ ਵਾਲੇ ਸੂਟ, ਉਹ ਗਹਿਣੇ ਵਾਲੇ ਸੂਟ ਵੀ ਆ ਗਏ ਆ। ਆਹ ਚੈੱਕ ਕਰੋ, ਨੈਚੁਰਲ ਕਰੇਪ ਤੇ 4 ਦਿਨਾਂ ਦੀ ਸੇਲ ਲਾਤੀ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 4 ਦਿਨਾਂ ਦੀ ਸੇਲ, 4 ਦਿਨਾਂ ਦੀ ਸੇਲ, 4 ਦਿਨਾਂ ਦੀ ਸੇਲ। ਬਾਜ਼ਾਰਾਂ 'ਚ 3-3000 ਰੁਪਏ ਮਿਲਣ ਵਾਲਾ 1500 ਰੁਪਏ ਦਾ ਕਢਾਈ ਕੱਢਿਆ ਸੂਟ ਦੇ ਰਹੇ ਆ ਜੀ।
ਆ ਦੇਖੋ ਜੀ, ਬਾਰ-ਬਾਰ ਕਹਿੰਦੇ ਆ, ਵਿਆਹ ਸ਼ਾਦੀ ਦਾ ਕੱਪੜਾ 50,000 ਵਾਲਾ 15,000 ਚ। ਐਦਾਂ ਦੇ ਭਾਰੇ ਭਾਰੇ ਸੂਟ ਕੌਡੀਆਂ ਦੇ ਭਾਅ ਕਰਤੇ ਆ, ਲੈ ਜਾਓ ਫ੍ਰੀ ਦੇ ਭਾਅ। ਦੇਖੋ ਰੰਗ, ਦੇਖੋ ਡਿਜ਼ਾਈਨ ਜਿਹੜੇ ਫੇਸਬੁੱਕ ਤੇ ਦੇਖਦੇ ਹੋ, ਇੰਸਟਾਗ੍ਰਾਮ ਤੇ ਦੇਖਦੇ ਹੋ, ਉਹ ਗੂਗਲ ਤੇ ਦੇਖਦੇ ਹੋ, ਉਦਾਂ ਦੇ ਡਿਜ਼ਾਈਨ ਆ ਗਏ। ਬਾਜ਼ਾਰ 'ਚ 5000 ਦਾ, ਕੋਈ 5500 ਦਾ, ਕੋਈ 4500 ਦਾ, ਸਾਡੇ ਕੋਲ ਲੈ ਜਾਓ ਸਿਰਫ 2000 ਰੁਪਏ ਦਾ ਸੂਟ। ਭਾਰੇ ਭਾਰੇ ਸੂਟਾਂ ਦੇ ਵੀ ਰਿਕਾਰਡ ਬਣਾਤੇ ਆ ਸਾਡੇ ਕੋਲ। ਆਂਟੀਆਂ, ਤਾਈਆਂ, ਚਾਚੀਆਂ, ਕੁੜੀਆਂ ਲਈ, ਬਜ਼ੁਰਗਾਂ ਲਈ, ਦਾਦੀਆਂ, ਨਾਨੀਆਂ ਲਈ ਸਾਰੀਆਂ ਵੈਰਾਈਟੀਆਂ ਆ। ਸਭ ਤੋਂ ਟੌਪ ਦਾ ਸੂਟ ਆ ਬਲੈਕ ਸੂਟ। ਜਿੱਥੇ ਮਰਜ਼ੀ ਚੱਲ ਜਾਓ, ਫੋਟੋ ਖਿੱਚ ਲਓ, ਉਹ ਵੀਡੀਓ ਬਣਾ ਲਓ। ਬਾਹਾਂ ਦੇ ਕੰਮ, ਗਲੇ ਦੇ ਕੰਮ, ਘੇਰੇ ਦੇ ਕੰਮ, ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਬਾਜ਼ਾਰ ਦਾ ਰੇਟ 4500, ਸਾਡੇ ਕੋਲੋਂ ਲੈ ਜਾਓ ਸਿਰਫ 2200 ਰੁਪਏ ਦਾ। ਅੱਧੇ ਰੇਟ ਕਰਤੇ ਅੱਧੇ।
ਚੱਕੋ ਜੀ ਆ ਔਰੇਂਜ ਸੂਟ ਚੱਕੋ ਜੀ, ਦਾਜਵਰੀ ਵਾਲਾ ਸੂਟ ਚੱਕੋ ਜੀ, ਫੋਟੋ ਚੈੱਕ ਕਰੋ, ਆ ਰੇਟ ਚੈੱਕ ਕਰੋ। 8-8000 ਵਾਲਾ ਸੂਟ ਸਿਰਫ 3000 'ਚ, ਨੈਚੁਰਲ ਕਰੇਪ ਦੇ ਬੇਸ ਲਾਤੇ ਆ। ਦਾਜਵਰੀ ਵਾਲੇ ਸੂਟ, ਵਿਆਹ ਵਾਲੇ ਸੂਟ, ਜੇ ਅਸੀਂ ਗੱਲ ਕਹਿ ਰਹੇ ਆ ਨਾ 50,000 ਵਾਲਾ ਕੱਪੜਾ 15,000 'ਚ ਦੇ ਰਹੇ ਆ, ਉਹ ਰੇਟਾਂ ਤੋਂ ਦੇਖ ਕੇ ਤੁਹਾਨੂੰ ਪਤਾ ਲੱਗਦਾ। ਆਹ ਚੈੱਕ ਕਰੋ ਦਾਜਵਰੀ ਵਾਲੇ ਸੂਟ, ਮਜੰਟਾ ਰੰਗ, ਸਭ ਤੋਂ ਮੋਹ ਲੈਣ ਵਾਲਾ ਰੰਗ। ਬਾਜ਼ਾਰ 'ਚ 10,000 ਦਾ ਸੂਟ, ਇੱਥੇ 2500 ਰੁਪਏ ਦਾ ਸੂਟ। ਦੱਸੋ ਜੀ।
ਦੇਖੋ, ਇਦਾਂ ਦੇ ਡਿਜ਼ਾਈਨ, ਇਦਾਂ ਦੀਆਂ ਵੈਰਾਈਟੀਆਂ ਨਹੀਂ ਮਿਲਣੀਆਂ। ਤੁਸੀਂ ਦੁਕਾਨਾਂ ਤੇ ਜਾਂਦੇ ਹੋ, ਲੋਕਾਂ ਕੋਲ ਸਿਰਫ 100 100, 200 200, 500, 1000 ਤੱਕ ਦੀ ਵੈਰਾਈਟੀ। ਮਾਤੂ ਸ਼੍ਰੀ ਦਸਤਾਰ ਕਾਦੀਆਂ ਆ ਜਾਓ, 100 ਰੁਪਏ ਦਾ ਸੂਟ ਵੀ ਦਵਾਂਗੇ, 500 ਦਾ ਵੀ ਦਵਾਂਗੇ, 5000 ਦਾ ਵੀ ਦਵਾਂਗੇ, 25,000 ਦਾ ਵੀ ਦਵਾਂਗੇ। ਸਾਡੇ ਕੋਲ ਆਉਣ ਦੇ ਫਾਇਦੇ ਫਾਇਦੇ ਆ। ਅਸੀਂ ਸਾਰੇ ਸੂਟਾਂ ਦੇ ਉੱਤੇ ਇਦਾਂ ਦੇ ਭਾਰੇ ਭਾਰੇ ਸੂਟਾਂ ਦੇ ਵੀ 70% ਬਾਜ਼ਾਰ ਨਾਲੋਂ ਸਸਤੇ ਰੇਟ ਲਿਖ ਕੇ ਲਾ ਦਿੱਤੇ ਹੈਗੇ ਆ। ਆ ਚੀਜ਼ਾਂ ਚੈੱਕ ਕਰੋ। ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਤੋਂ ਆਉਂਦੇ ਹੋ, ਤੁਸੀਂ ਵੱਡੇ ਸ਼ਹਿਰ ਚੰਡੀਗੜ੍ਹ, ਮੋਹਾਲੀ, ਦਿੱਲੀ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਤੋਂ ਆਉਂਦੇ ਹੋ, ਬਠਿੰਡੇ ਤੋਂ ਆਉਂਦੇ ਹੋ, ਜਿਹੜੇ ਕਹਿੰਦੇ ਵੀ ਸਾਨੂੰ ਚੀਜ਼ਾਂ ਚਾਹੀਦੀਆਂ ਚੱਕਵੀਆਂ ਚੱਕਵੀਆਂ ਚਾਹੀਦੀਆਂ, ਟੌਪ ਦੀਆਂ ਆ। ਲਓ ਜੀ, ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਕੌਡੀਆਂ ਦੇ ਭਾਅ। ਵੈਸੇ ਵੀ ਸਾਡੇ ਸਰਦਾਰ ਭਰਾ, ਪਿੰਡਾਂ ਵਾਲੇ ਜੱਟ ਜ਼ਿਮੀਂਦਾਰ ਕਹਿੰਦੇ ਆ, ਪੈਸੇ ਦੀ ਪਰਵਾਹ ਨਹੀਂ ਕਰਨੀ ਸ਼ੇਰਾ, ਸਾਡੀਆਂ ਬੀਬੀਆਂ ਸਿਆ ਦਿਓ, ਖੁਸ਼ ਕਰ ਦਿਓ, ਕੱਪੜਾ ਚੰਗਾ ਦੇ ਦਿਓ।
ਜੀ।
ਉਹਨਾਂ ਲਈ ਬੜੇ ਵੱਡੇ ਫਾਇਦੇ ਆ ਇੱਥੇ।
ਦੇਖੋ ਜੀ, ਟਾਂਡਾ, ਦਸੂਹਾ, ਮੁਕੇਰੀਆਂ, ਪਠਾਨਕੋਟ, ਜਿੰਨੇ ਲਾਗੇ ਲੱਗਦੇ ਪਿੰਡ ਆ ਜਾਓ ਕਾਦੀਆਂ। ਹੁਣ ਕਾਦੀਆਂ ਦੇ ਵਿੱਚ ਸੂਟ 100 ਵਾਲੇ, 200 ਵਾਲੇ ਨਹੀਂ, ਇਹਨਾਂ ਤੇ ਵੀ ਭਾਰੀ ਸੇਲ ਲਾਤੀ ਆ।
ਦੇਖੋ ਸ਼ਿਮਰ ਦਾ ਸੂਟ, ਇਸ ਵੇਲੇ ਸ਼ਿਮਰ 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 ਹੋਈ ਪਈ ਆ। ਨਵਾਂ ਕੱਪੜਾ ਆ ਗਿਆ, ਨਵੇਂ ਡਿਜ਼ਾਈਨ ਆ, ਇਹ ਵੀ ਫ੍ਰੀ ਦੇ ਭਾਅ ਦੇਣੇ ਆ, ਉਹ ਕੌਡੀਆਂ ਦੇ ਭਾਅ। ਚਾਹੇ ਚਿੱਟੇ ਸੂਟ ਲੈ ਜਾਓ, ਕਾਲੇ ਲੈ ਜਾਓ, ਪੀਲੇ ਲੈ ਜਾਓ, ਨੀਲੇ ਲੈ ਜਾਓ, ਜਿੱਦਾਂ ਦੇ ਮਰਜ਼ੀ ਰੰਗ ਲੈ ਜਾਓ, ਸਾਰੇ ਹੀ ਸੂਟਾਂ ਦੇ ਬਹੁਤ ਸਾਰੀ। ਓਏ ਅਸੀਂ ਟ੍ਰੇਲਰ ਦਿਖਾ ਰਹੇ ਆ, ਫਿਲਮ ਜੇ ਦੇਖਣੀ ਤਾਂ ਦੁਕਾਨ ਤੇ ਆ ਜਾਓ। ਫਾਇਦੇ ਵੱਡੇ ਕਰਨੇ ਆ, ਵਿਆਹਾਂ ਸ਼ਾਦੀਆਂ ਵਾਲੇ ਸੂਟਾਂ 'ਚ ਵੀ ਵੱਡੇ ਫਾਇਦੇ ਕਰਕੇ ਭੇਜਾਂਗੇ।
ਚੱਕੋ ਜੀ, ਆਹ ਚੱਕੋ ਜੀ, ਸੂਟ ਆ ਗਿਆ ਸਭ ਤੋਂ ਸ਼ਾਨਦਾਰ, ਬਾਹਾਂ ਤੇ ਕੰਮ, ਪਹੁੰਚਿਆ ਤੇ ਕੰਮ, ਫਰੰਟ ਤੇ ਕੰਮ ਤੇ ਦੁਪੱਟਾ ਬਾ ਕਮਾਲ ਬਣਾਤਾ। ਰੇਟ ਸੁਣ ਲਓ, ਬਾਜ਼ਾਰ 'ਚ 10,000 ਦਾ, ਇੱਥੇ 5500 ਰੁਪਏ ਦਾ।
ਆਹ ਦੇਖੋ ਜੀ, ਦੁਪੱਟੇ ਕਿੰਨੇ ਹਲਕੇ ਹਲਕੇ ਆ, ਸੋਹਣੇ ਸੋਹਣੇ ਡਿਜ਼ਾਈਨਰ। ਆਹ ਦੇਖੋ ਲਹਿੰਗਾ ਚੋਲੀ, ਇਹਨੂੰ ਚਾਹੇ ਸੂਟ ਬਣਾ ਲਓ, ਚਾਹੇ ਲਹਿੰਗਾ ਚੋਲੀ ਬਣਾ ਲਓ, ਚਾਹੇ ਅਨਾਰਕਲੀ ਟੱਚ ਬਣਾ ਲਓ, ਐਦਾਂ ਦੇ ਡਿਜ਼ਾਈਨਰ ਪੀਸ ਵੀ ਤੁਹਾਨੂੰ ਸਾਡੇ ਕੋਲੋਂ ਮਿਲ ਜਾਣੇ ਆ। ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਦਾ ਕੱਪੜਾ, ਆਹ ਦੇਖੋ ਸਾਡੇ ਰੈੱਡ ਸੂਟ ਭਾਰੇ ਭਾਰੇ ਲਹਿੰਗਿਆਂ ਨੂੰ ਮਾਤ ਪਾਉਂਦੇ ਆ। ਡਿਜ਼ਾਈਨਰ ਪੀਸ ਇਦਾਂ ਦੀਆਂ ਵੈਰਾਈਟੀਆਂ ਵੀ ਸਾਡੇ ਕੋਲ ਟੌਪ ਦੀਆਂ ਮਿਲ ਜਾਣੀਆਂ। ਦੇਖੋ, ਸਾਡੇ ਕੋਲ ਸੂਟ ਤਾਂ ਹੈਵੀ ਹੈਗੇ ਆ ਨਾ, ਸੂਟ ਦਾ ਫਰੰਟ ਚੈੱਕ ਕਰ ਲਓ ਕਿੰਨਾ ਹੈਵੀ ਆ, ਪਰ ਸੂਟ ਦੇ ਫਰੰਟ ਨਾਲੋਂ ਦੁਪੱਟਾ ਚੈੱਕ ਕਰ ਲਓ। ਦੁਪੱਟਾ ਵੀ ਘੱਟ ਨਹੀਂ ਹੈਗਾ, ਦੁਪੱਟਾ ਵੀ ਟੌਪ ਦਾ ਤੁਹਾਨੂੰ ਅਸੀਂ ਦੇ ਰਹੇ ਹਾਂ। ਇਹ ਬਾਜ਼ਾਰ ਦੇ ਵਿੱਚ 18,000, 20,000, 22,000, ਆ ਦੇਖੋ ਇਦਾਂ ਸੂਟ ਮਿਲਦੇ ਆ। ਸਾਡੇ ਕੋਲ 20-20 ਹਜ਼ਾਰ ਵਾਲੇ ਸੂਟ ਲੈ ਜਾਓ 7000, 8000, 8500, 82, 8400 ਦੇ ਵਿੱਚ ਇਦਾਂ ਦੇ ਪੀਸ ਤੁਹਾਨੂੰ ਆਪਾਂ ਦੇ ਦੇਣੇ ਆ।
ਦੇਖੋ ਜੀ, ਕਾਦੀਆਂ ਦੇ ਵਿੱਚ ਦਾਜਵਰੀ ਦੇ ਕੱਪੜਾਂ ਦੇ ਮੈਂ ਕਹਿੰਦਾ ਨੇਰੀ ਲਿਆ ਦਾਂਗੇ। ਆ ਸੂਟਾਂ ਦੀ ਵੈਰਾਈਟੀ ਸਿਰਫ ਟ੍ਰੇਲਰ ਹੈ, ਪਿਕਚਰ ਹਲੇ ਬਾਕੀ ਹੈ।
ਹੂੰ
ਡਿਜ਼ਾਈਨ ਇੱਕ ਤੋਂ ਇੱਕ, ਚੜ੍ਹਦੇ ਤੋਂ ਚੜ੍ਹਦੇ ਡਿਜ਼ਾਈਨ ਆ। ਤੁਸੀਂ ਦੁਪੱਟੇ ਚੈੱਕ ਕਰ ਲਓ ਭਾਜੀ, ਵਰਕ ਚੈੱਕ ਕਰ ਲਓ, ਕੱਲੀ ਕੱਲੀ ਚੀਜ਼ ਮੂੰਹੋਂ ਬੋਲਦੀ ਹੈ। ਅਸੀਂ 100 200 ਸੂਟਾਂ ਵਾਲੇ ਨਹੀਂ, ਅਸੀਂ ਸੇਲਾਂ ਵਾਲੇ ਨਹੀਂ ਹੈਗੇ ਭਾਜੀ। ਸਾਡੇ ਕੋਲ ਰਾਇਲ ਕਲਾਸ ਵੀ ਚੀਜ਼ਾਂ ਹੈਗੀਆਂ, ਪਰ ਸਾਡੇ ਕੋਲ ਇੱਕ ਚੀਜ਼ ਨਹੀਂ ਹੈਗੀ, ਲੋਕਾਂ ਦੀ ਜੇਬ ਨਹੀਂ ਕੱਟੀ ਜਾਂਦੀ, ਲੋਕਾਂ ਤੋਂ ਵੱਧ ਪੈਸੇ ਨਹੀਂ ਲਿੱਤੇ ਜਾਂਦੇ।
ਹੂੰ
ਇਹਨਾਂ ਸੂਟਾਂ ਮਗਰ ਵੀ ਨਾਰਮਲ ਰੇਟ ਲਿੱਤੇ ਜਾਂਦੇ ਆ। ਵੱਡੇ ਵੱਡੇ ਇੰਸਟਾਗ੍ਰਾਮ ਦੇ ਚੈਨਲਾਂ ਤੇ ਭਾਜੀ ਸੂਟ ਦਿਖਾਉਂਦੇ ਆ, ਮੌਲਾਂ ਦੇ ਵਿੱਚ ਵੱਡੇ ਵੱਡੇ ਸ਼ੋਰੂਮ ਆ, ਰਾਇਲ ਕਲਾਸ ਲਗਜ਼ਰੀ ਦਿਖਾਉਂਦੇ ਆ, ਪਰ ਰੇਟਾਂ 'ਚ ਤੁਹਾਡੇ ਤੋਂ ਡਬਲ ਟ੍ਰਿਪਲ ਪੈਸੇ ਲਿੱਤੇ ਜਾਂਦੇ ਆ।
ਦੇਖੋ ਜੀ ਕਿੰਨੇ ਸ਼ਾਨਦਾਰ ਆ। ਦੇਖੋ, ਸੂਟ ਆਪ ਬੋਲਦੇ ਆ ਵੀ ਅਸੀਂ ਰਾਇਲ ਆ, ਸੂਟ ਆਪ ਦੱਸਦੇ ਵੀ ਸਾਡੇ ਪੱਲੇ ਕੁਛ ਹੈਗਾ। ਐਦਾਂ ਦੇ ਹੈਵੀ ਹੈਵੀ ਸੂਟ ਲੈਣੇ ਆ, ਡਿਜ਼ਾਈਨਰ ਪੀਸ ਲੈਣੇ ਆ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਸੀਂ ਦੁਕਾਨਦਾਰ ਹੋ, ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਆ ਜਾਓ ਕਾਦੀਆਂ ਸ਼ਹਿਰ ਦੇ ਵਿੱਚ। 4 ਦਿਨ ਵੱਡੇ ਫਾਇਦੇ ਹੋਣੇ ਆ, ਬਾਰ-ਬਾਰ ਕਹਿ ਰਹੇ ਆ। ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, 22 ਜੂਨ ਤੱਕ ਰਿਕਾਰਡ ਤੋੜ ਦਿਆਂਗੇ। ਤੁਸੀਂ ਵੀ ਛੇਤੀ ਪਹੁੰਚੋ, ਵੱਡੇ ਫਾਇਦੇ ਕਰਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਕਾਦੀਆਂ।